ਸਤਿ ਸ੍ਰੀ ਅਕਾਲ ਦੋਸਤੋ, ਜਿਹੜੇ ਆਪਣੇ ਚੈਨਲ ਤੇ ਨਵੇਂ ਆਏ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ। ਤੇ ਅੱਜ ਆਪਾਂ ਤੁਹਾਨੂੰ ਦਿਖਾਉਣੇ ਆ ਬਈ, ਆਪਣੇ ਧਾਨ ਲਾਉਣ ਵਾਸਤੇ ਪਹੁੰਚ ਗਏ ਨੇ। ਆਹ ਟੀਮ ਪਹੁੰਚ ਗਈ, ਵਿਨੋਦ ਲੈ ਕੇ ਪਹੁੰਚ ਗਈ ਟੀਮ ਬਾਈ। ਤੇ ਆਹ ਬਾਈ ਦਾ, ਤੁਹਾਡਾ ਕੀ ਨਾਮ ਹੈ ਜੀ?
ਚੰਦਨ।
ਚੰਦਨ। ਇਹ ਪਹਿਲੀ ਵਾਰ ਆਏ ਹੋ ਤੁਸੀਂ ਇਸ ਗਾਉਂ 'ਚ? ਪਹਿਲੀ ਵਾਰ ਆਏ ਆ ਜੀ ਚੰਦਨ। ਆ ਇਹਨਾਂ ਦਾ ਭੰਡਾਰੀ ਹੈ। ਭੰਡਾਰੀ ਦਾ ਢਿੱਡ ਦੇਖੋ ਜੀ, ਮੱਟ ਵਰਗਾ ਕਰੀ ਫਿਰਦਾ ਢਿੱਡ ਤਾਂ। ਤੇ ਮੱਛੀ ਫਰਾਈ ਕਰਦੇ ਆ ਜੀ, ਇਹਦੇ ਪਕੌੜੇ ਬਣਾਉਂਗੇ ਜੀ। ਆ ਦੇਖੋ, ਅੱਜ ਮੱਛੀ ਦੇ ਪਕੌੜੇ ਬਣਾਉਂਦੇ ਆ ਤੇ ਫਰਾਈ ਕਰਦੇ ਆ ਮੱਛੀ ਤੇਲ ਦੇ ਵਿੱਚ, ਸਰੋਂ ਦਾ ਤੇਲ ਲਾ ਕੇ। ਸਮੈਲ ਤਾਂ ਬਹੁਤ ਵਧੀਆ ਆਈ ਜਾਂਦੀ ਹੈ ਬਾਈ। ਅੱਜ ਦਾ ਤੁਹਾਨੂੰ ਸਾਰਾ ਵਲੌਗ ਦਿਖਾਉਣੇ ਆਪਾਂ। ਤੇ ਆ ਇਹਨਾਂ ਦੇ ਸਿਕਿਉਰਿਟੀ ਗਾਰਡ ਹੈ। ਪਨੀਰੀ ਤਿਆਰ ਹੈ। ਆ ਇਹਨਾਂ ਦਾ ਰਿਹਾਇਸ਼ੀ ਰੂਮ ਹੈ ਬਾਈ। ਠੀਕ ਹੈ ਜੀ। ਚਿਕਨ ਬਾਈ ਤੂੰ ਵਿਨੋਦ ਸਾਰੇ ਤਰ੍ਹਾਂ ਦੇ बना लेता है? बोल के
सारे कुछ बना लेते हैं।
अच्छा जी, ये भाई खुद अपना ढाबा खोलना चाहता है, जहाँ पे सब कुछ जानता है ये तो। आ देखो मच्छी। विनोद ने भाई बोतल भी खाली कर दी, देखो।
हाँ।
देसी का पैग लगाता है ये तो।
तब तो ढाबे में बोलेगा।
भाई, ये तो मजे लेता है खूब जच के। पहले इसने भाई कनक का, सरसों का सीजन लगाया है और अब धान का सीजन लगाएगा। 2 महीने चलेगा काम इसका बढ़िया। बस कल इस टीम की जाने की तैयारी है दूसरे खेत में और परसों को धान चालू कर देंगे। आगे से मोटा हो गया तू विनोद।
हाँ?
मोटा हो गया आगे से, वजन भी बहुत ज्यादा बढ़ गया तेरे में।
ढाबा पर सटक जाएगा।
अच्छा।
हाँ।
धान में शरीर की छंटाई हो जाएगी तेरी।
ਦੇਖੋ ਜੀ, ਪਕੌੜੇ ਆਪਾਂ ਵੀ ਦੇਖਦੇ ਆਂ ਤੇ ਇਹਨਾਂ ਨੇ ਬਣਾ ਰੱਖੇ ਨਾਲ ਚਾਵਲ ਵੀ। ਮੇਰਾ ਖਿਆਲ ਹੈ ਵੀ ਚਾਵਲ ਵੀ ਬਣੇ ਪਏ ਐ। ਆ ਦੇਖੋ, ਪਤੀਲਾ ਚੌਲਾਂ ਦਾ ਖਾਣਗੇ ਬਾਈ, ਤਾਂ ਹੀ ਤੇ ਇਹਨਾਂ ਦੀ ਢੂਈ ਨਹੀਂ ਦੁਖਦੀ। ਉਸਨੇ ਵੇਖੋ ਘੋਟਾ ਕਿਸ ਆਈਟਮ ਕਾ ਬਣਾਇਆ ਹੈ। ਗੰਢਿਆਂ ਦਾ ਪਨੀਰ ਕੱਢਤਾ ਜਮਾ। ਆਹ ਆਪਣੀ ਬਈ 28P67 ਦੀ ਪਨੀਰੀ ਹੈ, ਤਿਆਰ ਹੈ ਨਾ ਬਾਈ? ਦੱਸੋ ਪਨੀਰੀ ਕਿਸ ਤਰ੍ਹਾਂ ਦੀ ਹੈ? ਦੇਖੋ ਜੀ, ਅੱਜ ਇਹਨੂੰ ਲਾਤਾ ਆਪਾਂ ਪਾਣੀ ਤੇ ਆਪਣੀ ਇੱਕ, ਦੋ, ਤਿੰਨ ਤੇ ਚਾਰ ਕਿਆਰੀਆਂ ਰੈਡੀ ਤੇ ਆਹ ਬਾਗਲੀਆਂ ਪਈਆਂ ਬਾਈ, ਠੀਕ ਹੈ। ਉਹ ਲੇਟ ਲਾਈ ਥੋੜ੍ਹੀ ਜਿਹੀ। ਤੇ ਆ ਜਿਸ ਦਿਨ ਬਾਰਿਸ਼ ਦੀ ਸੰਭਾਵਨਾ ਸੀਗੀ, ਉਸ ਦਿਨ ਇਹਨਾਂ ਦਾ ਵਿਚਾਰਿਆਂ ਦਾ ਰਿਹਾਇਸ਼ੀ ਪ੍ਰਬੰਧ ਕਰਿਆ ਸੀਗਾ। ਏਸੀ ਰੂਮ ਹੀ ਆ ਇਹਨਾਂ ਦਾ, ਐਂ ਮੰਨ ਕੇ ਚੱਲੋ ਤੁਸੀਂ। ਤੇ ਆਹ ਜਾਨਵਰ ਜੇ ਦੋ ਰੱਖ ਰੱਖੇ ਇਹਨਾਂ ਨੇ, ਆਹ ਦੇਖੋ ਜੀ। लो जी, चार पांच पीस तो फ्राई हो चुके हैं और इसको थाली में डाल रहे हैं। ਆ ਦੇਖੋ ਜੀ। ਲਓ ਜੀ, ਅੱਜ ਦਾ ਵਲੌਗ ਆਪਾਂ ਖਤਮ ਕਰਦੇ ਹਾਂ ਇੱਥੇ। ਤੇ ਹਨੇਰਾ ਪੈ ਗਿਆ, ਰਾਤ ਪੈਣ ਲੱਗ ਗਈ ਹੁਣ। ਤੇ ਮੱਛੀ ਦੇ ਪਕੌੜੇ ਗਏ ਬਣ। ਇਹ ਵੀ ਹੁਣ ਬਣ ਗਿਆ ਵੈਸੇ ਭੰਡਾਰੀ, ਦੂਸਰਾ ਨਹਾ ਲਿਆ।